ਜਿਵੇਂ ਤੁਹਾਨੂੰ ਪਤਾ, ਸ਼ਹਿਰ ਦੇ ਅੰਦਰ ਇਹ ਤੀਸਰੀ ਘਟਨਾ ਮੰਦਰ ਤੋੜਨ ਦੀ। ਜਦੋਂ ਕਿ ਕਿਸੇ ਹੋਰ ਧਰਮ ਦੇ ਅੰਦਰ ਕੋਈ ਐਸੀ ਗੱਲਬਾਤ ਹੋ ਜਾਏ ਤਾਂ ਮੈਂ ਸਮਝਦਾ ਬਈ ਪੂਰੇ ਸ਼ਹਿਰ 'ਚ ਇੱਕ ਦੰਗਾ ਦੰਗੇ ਵਾਲੀ ਸਥਿਤੀ ਹੋ ਜਾਂਦੀ ਹੈ। ਜੋ ਨਕਸ਼ੇ ਦੇ ਅੰਦਰ ਉਹਨਾਂ ਨੇ ਇੱਥੇ ਬਾਥਰੂਮ ਬਣਾਉਣ ਦਾ ਸੋਚਿਆ ਹੋਇਆ ਸੀ, ਉਹ ਕੈਂਸਲ ਕਰਾ ਦਾਂਗੇ।
ਔਰ ਮੰਦਰ ਇਹ ਅਸੀਂ ਛੋਟੇ ਛੋਟੇ ਸੀ ਜਦ ਦਾ ਮੰਦਰ ਇਹ ਹੈਗਾ। ਮੰਦਰ ਅੱਜ ਦਾ ਨਹੀਂ ਹੈ, ਪੁਰਾਣਾ ਮੰਦਰ ਹੈਗਾ।
ਰਾਜਪੁਰਾ ਦੇ ਵਿੱਚ ਸ਼ਿਵ ਮੰਦਿਰ ਤੋੜੇ ਜਾਣ ਦਾ ਗਰਮਾਇਆ ਮਾਮਲਾ, ਹਿੰਦੂ ਸੰਗਠਨਾਂ ਨੇ ਐਸਡੀਐਮ ਦਫ਼ਤਰ ਦੇ ਬਾਹਰ ਬੈਠ ਕੇ ਕੀਤੀ ਹਨੂਮਾਨ ਚਾਲੀਸਾ। ਆਖਿਰ ਕੀ ਕਹਿੰਦੀਆਂ ਨੇ ਮੌਕੇ ਦੀਆਂ ਤਸਵੀਰਾਂ, ਤੁਹਾਨੂੰ ਦਿਖਾਉਂਦੇ ਹਾਂ। ਸੋ ਬੀਤੇ ਦਿਨੀ ਪਹਿਲਾਂ ਰਾਜਪੁਰਾ ਦੇ ਮਿਨੀ ਸੈਕਟਰੀਏਟ ਦੇ ਬੈਕ ਸਾਈਡ ਦੇ ਉੱਤੇ ਸੱਠ ਸਾਲ ਪੁਰਾਣਾ ਸ਼ਿਵ ਮੰਦਿਰ ਤੋੜੇ ਜਾਣ ਦਾ ਮਾਮਲਾ ਕਾਫੀ ਜ਼ਿਆਦਾ ਗਰਮਾਇਆ ਸੀ। ਇਸ ਮਾਮਲੇ ਨੂੰ ਲੈ ਕੇ ਹਿੰਦੂ ਸੰਗਠਨਾਂ ਦੇ ਵੱਲੋਂ ਅੱਜ ਸਥਾਨਕ ਪ੍ਰਸ਼ਾਸਨ ਦੇ ਨਾਲ ਮੁਲਾਕਾਤ ਕੀਤੀ ਗਈ। ਇਸ ਮੌਕੇ ਦੇ ਉੱਤੇ ਗੁੱਸੇ ਦੇ ਵਿੱਚ ਆਏ ਹਿੰਦੂ ਸੰਗਠਨਾਂ ਦੇ ਵੱਲੋਂ ਰਾਜਪੁਰਾ ਦੇ ਐਸਡੀਐਮ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ ਤੇ ਇਸ ਦੇ ਨਾਲ ਹੀ ਹਨੂਮਾਨ ਚਾਲੀਸਾ ਵੀ ਕੀਤੀ ਗਈ ਹੈ। ਆਖਿਰ ਮੌਕੇ ਦੇ ਉੱਤੇ ਕੀ ਹਿੰਦੂ ਸੰਗਠਨਾਂ ਦੀ ਮੰਗ ਹੈ, ਇਹ ਵੀ ਸੁਣਦੇ ਹਾਂ।
ਜਿਵੇਂ ਤੁਹਾਨੂੰ ਪਤਾ, ਸ਼ਹਿਰ ਦੇ ਅੰਦਰ ਇਹ ਤੀਸਰੀ ਘਟਨਾ ਮੰਦਰ ਤੋੜਨ ਦੀ, ਸ਼ਿਵ ਮੰਦਰ ਤੋੜਨ ਦੀ। ਸਾਲ ਡੇਢ ਸਾਲ ਪਹਿਲਾਂ ਪੁਰਾਣੇ ਰਾਜਪੁਰੇ ਸ਼ਿਵਲਿੰਗ ਚੱਕ ਕੇ ਪਤਾ ਨਹੀਂ ਕਿਹੜੇ ਦਰਿਆ 'ਚ ਸੁੱਟ ਕੇ ਆਇਆ ਸੀ ਪ੍ਰਸ਼ਾਸਨ। ਉਸ ਤੋਂ ਬਾਅਦ ਅਰਜਨ ਦੇਵ ਕਲੋਨੀ 'ਚ ਇੱਕ ਸ਼ਿਵਲਿੰਗ ਤੋੜਿਆ ਗਿਆ, ਮੰਦਰ ਤੋੜਿਆ ਗਿਆ, ਮੂਰਤੀਆਂ ਤੋੜੀ ਗਈਆਂ। ਇਹ ਤੀਸਰੀ ਘਟਨਾ ਸੀ। ਜਦੋਂ ਕਿ ਕਿਸੇ ਹੋਰ ਧਰਮ ਦੇ ਅੰਦਰ ਕੋਈ ਐਸੀ ਗੱਲਬਾਤ ਹੋ ਜਾਏ ਤਾਂ ਮੈਂ ਸਮਝਦਾ ਬਈ ਪੂਰੇ ਸ਼ਹਿਰ 'ਚ ਇੱਕ ਦੰਗਾ ਦੰਗੇ ਵਾਲੀ ਸਥਿਤੀ ਹੋ ਜਾਂਦੀ ਹੈ ਤਾਂ ਦੋ ਮਿੰਟ 'ਚ ਪ੍ਰਸ਼ਾਸਨ ਉਹਨਾਂ ਦਾ ਮਸਲਾ ਹੱਲ ਕਰਦਾ। ਅਸੀਂ ਦਸ ਦਿਨ ਇਸ ਕਰਕੇ ਘੁੰਮਦੇ ਰਹੇ ਵੀ ਸਾਡੇ ਜਿਹੜੇ ਲੋਕ ਹੈ, ਸ਼ਾਂਤੀ ਪ੍ਰਿਆ ਲੋਕ ਹੈ, ਅਸੀਂ ਕੋਈ ਕਿਸੇ ਵੀ ਤਰ੍ਹਾਂ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ। ਬਾਰ-ਬਾਰ ਅਸੀਂ ਪ੍ਰਸ਼ਾਸਨ ਕੋਲ ਜਾ ਰਹੇ ਸੀ, ਸਾਡੇ ਕੋਲ ਬਾਰ-ਬਾਰ ਟਾਈਮ ਮੰਗਿਆ ਉਹਨਾਂ ਨੇ ਅਤੇ ਅਸੀਂ ਟਾਈਮ ਦਿੱਤਾ। ਅੱਜ ਮਜਬੂਰਨ ਸਾਨੂੰ ਐਸ ਡੀ ਐਮ ਸਾਹਿਬ ਦੇ ਅੱਗੇ ਧਰਨਾ ਲਾਉਣਾ ਪਿਆ। ਉਸ ਤੋਂ ਬਾਅਦ ਜਦੋਂ ਸਾਡੀ ਮੀਟਿੰਗ ਹੋਈ, ਐਸ ਡੀ ਐਮ ਸਾਹਿਬ ਨੇ ਸਾਰਿਆਂ ਨਾਲ ਇੱਕ ਪ੍ਰੋਮਿਸ ਕਰਿਆ ਵੀ ਇਹ ਜਿਹੜੀ ਜਗ੍ਹਾ ਮੈਂ ਪੈਪਸੂ ਕੋਲੋਂ ਤੁਹਾਨੂੰ ਮੰਦਰ ਵਾਸਤੇ ਅਲਾਟ ਕਰਕੇ ਦੇਵਾਂਗੇ। ਜੋ ਨਕਸ਼ੇ ਦੇ ਅੰਦਰ ਉਹਨਾਂ ਨੇ ਇੱਥੇ ਬਾਥਰੂਮ ਬਣਾਉਣ ਦਾ ਸੋਚਿਆ ਹੋਇਆ ਸੀ, ਉਹ ਕੈਂਸਲ ਕਰਾ ਦਾਂਗੇ ਅਤੇ ਤੁਸੀਂ ਆਪਦਾ ਸ਼ਿਵਲਿੰਗ ਉੱਥੇ ਲਿਆ ਕੇ ਸਥਾਪਿਤ ਕਰਕੇ ਪੂਜਾ ਸ਼ੁਰੂ ਕਰੋ, ਸਾਨੂੰ ਕੋਈ ਦਿੱਕਤ ਨਹੀਂ। ਅਤੇ ਇਹਦੇ ਨਾਲ ਸਾਰੇ ਸਹਿਮਤ ਹੋ ਗਏ। ਇੱਕ ਮੈਂ ਇਹ ਕਹਾਂਗਾ ਵੀ ਪ੍ਰਸ਼ਾਸਨ ਦੀ ਜਿਹੜੀ ਇੱਕ ਸਮਝਦਾਰੀ ਨਾਲ ਇੱਕ ਬਹੁਤ ਵੱਡਾ ਜਿਹੜਾ ਹਾਦਸਾ ਟਲ ਗਿਆ, ਕਿਉਂਕਿ ਧਰਮ ਪਿੱਛੇ ਜੇ ਕੋਈ ਸਾਡੇ ਸ਼ਿਵ ਭਗਵਾਨ ਦਾ ਨਿਰਾਦਰ ਕਰੇ ਤਾਂ ਬਹੁਤ ਵੱਡਾ ਇੱਕ ਐਜੀਟੇਸ਼ਨ ਸ਼ਹਿਰ 'ਚ ਹੋਣ ਜਾ ਰਿਹਾ ਸੀ, ਜੋ ਪ੍ਰਸ਼ਾਸਨ ਦੀ ਸਾਡੀਆਂ ਗੱਲਾਂ ਮੰਨਣ ਨਾਲ ਉਹ ਟਲ ਗਿਆ। ਤਾਂ ਅੱਗੇ ਤੋਂ ਵੀ ਮੈਂ ਤੁਹਾਡੇ ਚੈਨਲ ਰਾਹੀਂ ਪ੍ਰਸ਼ਾਸਨ ਨੂੰ ਕਹਿਣਾ ਚਾਹਾਂਗਾ, ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਦੋਂ ਵੀ ਬੇਅਦਬੀ ਹੋਈ ਹੈ, ਇੱਕ ਸਰਕਾਰੀ ਬੰਦੇ ਨੇ ਬੇਅਦਬੀ ਕਰੀ ਹੈ, ਪਿਛਲੇ ਜਿਹੜੇ ਜੇ ਪਰਚੇ ਕੀਤੇ ਹੁੰਦੇ ਤਾਂ ਅੱਜ ਇਹ ਘਟਨਾ ਨਹੀਂ ਹੋਣੀ ਸੀ। ਮੈਂ ਬਾਰ-ਬਾਰ ਫੇਰ ਕਹਿ ਰਿਹਾ ਵੀ ਜਿਹੜਾ ਅਰਜਨ ਦੇਵ ਕਲੋਨੀ 'ਚ ਸ਼ਿਵਲਿੰਗ ਟੁੱਟਿਆ ਸੀ, ਮੰਦਿਰ ਤੋੜਿਆ ਸੀ, ਉਹਦੀ ਐਪਲੀਕੇਸ਼ਨ ਦਰਖਾਸਤ ਆਈ ਹੋਈ ਹੈ ਪ੍ਰਸ਼ਾਸਨ ਕੋਲ, ਉਹ 'ਤੇ ਕਮੇਟੀ ਵਾਲਿਆਂ 'ਤੇ ਜਿਹੜੇ ਦੋਸ਼ੀ ਆ ਪਰਚਾ ਦਰਜ ਹੋਣਾ ਚਾਹੀਦਾ ਤਾਂ ਕਿ ਅੱਗੇ ਤੋਂ ਕੋਈ ਐਸੀ ਘਟਨਾ ਨਾ ਹੋਵੇ।
ਅੱਜ ਕਿਹੜੀਆਂ ਕਿਹੜੀਆਂ ਮੰਗਾਂ ਦੇ ਉੱਪਰ ਤੁਹਾਡੀ ਸਹਿਮਤੀ ਬਣੀ ਹੈ? ਜਿਸ ਤਰ੍ਹਾਂ ਅ, ਉੱਥੇ ਮੰਦਿਰ ਤੋੜਿਆ ਗਿਆ ਸੀ, ਕਿਸ ਵੱਲੋਂ ਤੋੜਿਆ ਗਿਆ ਸੀਗਾ, ਕੋਈ ਪਤਾ ਲੱਗਿਆ ਕੌਣ ਸੀ?
ਉਹ ਉਹ ਜਿਹੜੀ ਗੱਲ ਸਾਹਮਣੇ ਆਈ ਹੈ, ਉਹਨਾਂ ਨੇ ਕਿਹਾ ਵੀ ਸਾਡੇ ਬੰਦੇ ਆਏ ਜ਼ਰੂਰ ਸੀ ਪੈਪਸੂ ਡਿਵੈਲਪਮੈਂਟ ਬੋਰਡ ਦੇ, ਉੱਥੇ ਜਿਹੜੀ ਕੰਸਟਰਕਸ਼ਨ ਹੋ ਰਹੀ ਸੀ ਮੌਕੇ 'ਤੇ, ਉਹਨਾਂ ਨੂੰ ਨਹੀਂ ਪਤਾ ਸੀ ਇਹ ਆਲਰੇਡੀ ਮੰਦਿਰ ਬਣਿਆ ਹੋਇਆ ਪੰਜਾਹ ਸੱਠ ਸਾਲ ਤੋਂ। ਉਹਨਾਂ ਨੇ ਉਸ ਨੂੰ ਜ਼ਰੂਰ ਕਿਹਾ ਸੀ ਜਿਹੜਾ ਮਿਸਤਰੀ ਆ ਵੀ ਤੇਰੇ 'ਤੇ ਪਰਚਾ ਹੋ ਜਾਊਗਾ, ਤੂੰ ਇਨਕਲੋਜ਼ਮੈਂਟ ਕਰ ਰਿਹਾ ਮੰਦਿਰ ਦੀ ਆੜ 'ਚ। ਅਤੇ ਉਹ ਉਸਨੇ ਮਿਸਤਰੀ ਨੇ ਹੀ ਜਿਸ ਤਰ੍ਹਾਂ ਤਿਸ ਤਰ੍ਹਾਂ ਕਰਕੇ, ਜਿਸ ਤਰ੍ਹਾਂ ਕੋਈ ਸਾਹਮਣੇ ਨਹੀਂ ਆਇਆ ਮੌਕੇ 'ਤੇ, ਅਤੇ ਉਹ ਗੱਲ ਉੱਥੇ ਹੀ ਰਹਿ ਗਈ। ਅਤੇ ਦੂਸਰੀ ਗੱਲ, ਪ੍ਰਸ਼ਾਸਨ ਨੇ ਆਸ਼ਵਾਸਨ ਦਿਆ ਵੀ ਤੁਸੀਂ ਆਪ ਦਾ ਸ਼ਿਵਲਿੰਗ ਸਥਾਪਿਤ ਕਰਕੇ ਐਜ਼ it is ਜਿਹੜੀ ਮੰਦਿਰ ਦੀ ਪੂਜਾ ਅਰਚਨਾ ਜਿਹੜੀ ਜਾਰੀ ਆ ਉਹ ਜਾਰੀ ਰੱਖੋ। ਇੱਕ ਹਫ਼ਤੇ 'ਚ ਤੁਹਾਨੂੰ ਐਪਲੀਕੇਸ਼ਨ ਦਿੱਤੀ ਜਾਊਗੀ ਜੋ ਅਸੀਂ ਇੱਥੋਂ ਬਣਾ ਕੇ ਪ੍ਰਸ਼ਾਸਨ ਨੂੰ ਭੇਜਾਂਗੇ।
ਹਰ ਹਰ ਮਹਾਦੇਵ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਸ ਕੁ ਦਿਨ ਤੋਂ ਇਸ ਮਸਲੇ ਨੂੰ ਲੈ ਕੇ ਸਾਡੇ ਪ੍ਰਸ਼ਾਸਨ ਨਾਲ ਕਈ ਵਾਰ ਮੀਟਿੰਗ ਹੋਈ ਹੈ। ਪਹਿਲਾਂ ਵੀ ਇਹਨਾਂ ਨੇ ਸਮਾਂ ਮੰਗਿਆ ਸੀ। ਉਦੋਂ ਬਾਅਦ ਜਦੋਂ ਅਸੀਂ ਮੰਦਰ ਕੋਲੇ ਇਕੱਠ ਕਰਕੇ ਇਹਨਾਂ ਨੂੰ ਦੋ ਦਿਨ ਦਾ ਸਮਾਂ ਦਿੱਤਾ ਸੀ ਕਿ ਅਸੀਂ ਟਾਹਲੀ ਵਾਲਾ ਚੌਂਕ ਧਰਨਾ ਲਾਵਾਂਗੇ, ਤਾਂ ਉਦੋਂ ਬਾਅਦ ਐਸਡੀਐਮ ਸਾਹਿਬ ਨੇ ਫੇਰ ਬੁਲਾ ਕੇ ਵਿੱਚ ਸ਼ਨੀਵਾਰ ਇਤਵਾਰ ਦਾ ਦਿਨ ਕਹਿਣ ਦੇ ਬਾਵਜੂਦ ਵੀ ਛੁੱਟੀ ਦਾ ਦਿਨ ਹੈ, ਤਾਂ ਸਾਡੇ ਤੋਂ ਸਮਾਂ ਮੰਗਿਆ ਸੀ। ਲੇਕਿਨ ਉਸ ਤੋਂ ਬਾਅਦ ਵੀ ਇਹਨਾਂ ਨੇ ਕੋਈ ਵੀ ਉਸ ਦੌਰਾਨ ਕਾਰਵਾਈ ਨਹੀਂ ਕੀਤੀ। ਅੱਜ ਬੁੱਧਵਾਰ ਹੋ ਗਿਆ। ਅੱਜ ਅਸੀਂ ਐਸਡੀਐਮ ਆਫਿਸ ਦੇ ਬਾਹਰ ਧਰਨਾ ਲਗਾਇਆ ਸੀ। ਸਾਡੇ ਨਾਲ ਸਤੀਸ਼ ਪ੍ਰਧਾਨ ਜੀ ਸੀਗੇ ਤੇ ਗਊ ਰਕਸ਼ਾ ਦਲ ਦੀ ਸਾਰੀ ਟੀਮ ਸੀ। ਉਸ ਤੋਂ ਬਾਅਦ ਐਸਡੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋਈ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਵੀ ਆਹ ਜਗ੍ਹਾ ਅਸੀਂ ਤੁਹਾਨੂੰ ਪੈਪਸੂ ਵਾਲਿਆਂ ਤੋਂ ਅਲਾਟ ਕਰਾ ਕੇ ਪਰਮਾਨੈਂਟਲੀ ਮੰਦਰ ਲਈ ਦੇਵਾਂਗੇ, ਤੇ ਪਹਿਲਾਂ ਜੋ ਕਾਗਜ਼ ਬੋਲਦੇ ਨੇ ਪੈਪਸੂ ਦੇ, ਉਹਦੇ ਵਿੱਚ ਕਿਤੇ ਵੀ ਮੰਦਰ ਦਾ ਜ਼ਿਕਰ ਨਹੀਂ ਆਉਂਦਾ। ਜੋ ਗੱਲ ਰਹੀ ਬੇਅਦਬੀ ਦੀ, ਤਾਂ ਪੈਪਸੂ ਵਾਲਿਆਂ ਨੇ ਹੱਥ ਖੜ੍ਹੇ ਕਰ ਦਿੱਤੇ ਨੇ ਕਿ ਸਾਡੇ ਵੱਲੋਂ ਕੋਈ ਬੇਅਦਬੀ ਨਹੀਂ ਹੋਈ। ਜੋ ਤੁਹਾਡੇ ਮਿਸਤਰੀ ਉੱਥੇ ਕੰਮ ਕਰ ਰਹੇ ਸੀ, ਉਹਨਾਂ ਨੂੰ ਅਸੀਂ ਰੋਕਿਆ ਜ਼ਰੂਰ ਸੀ, ਲੇਕਿਨ ਉਹਨਾਂ ਨੇ ਹੀ ਗਲਤੀ ਨਾਲ ਉਹ ਦੀਵਾਰ ਗੇਰ ਦਿੱਤੀ ਹੋਣੀ, ਸਾਨੂੰ ਇਸ ਬਾਰੇ ਨੌਲੇਜ ਨਹੀਂ ਹੈ। ਤਾਂ ਮੌਕੇ ਤੇ ਮਤਲਬ ਨਾ ਕੋਈ ਚਸ਼ਮਦੀਦ ਗਵਾਹ ਸੀ ਉਸਦਾ, ਮੌਜੂਦਾ ਜੋ ਇਲਾਕੇ ਦੇ ਨਿਵਾਸੀ ਸੀ ਉਹਨਾਂ ਵੱਲੋਂ ਵੀ ਕੋਈ ਸੰਤੋਸ਼ਜਨਕ ਜਵਾਬ ਨਹੀਂ ਦਿੱਤਾ ਗਿਆ। ਇਸ ਕਾਰਨ ਉਸ ਮਸਲੇ ਨੂੰ ਅਸੀਂ ਛੱਡ ਕੇ ਹੁਣ ਐਸਡੀਐਮ ਸਾਹਿਬ ਨੂੰ ਅਸੀਂ ਇਹੀ ਕਿਹਾ ਵੀ ਸਾਨੂੰ ਜਲਦ ਤੋਂ ਜਲਦ ਇਹ ਜਗ੍ਹਾ ਅਲਾਟ ਕਰਕੇ ਦਿੱਤੀ ਜਾਵੇ, ਤਾਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਇੱਕ ਹਫ਼ਤੇ ਦੇ ਅੰਦਰ ਅਸੀਂ ਇਹ ਰਿਪੋਰਟ ਬਣਾ ਕੇ ਭੇਜ ਦਾਂਗੇ ਤੇ ਉਹਦੀ ਰਿਪੋਰਟ ਦੀ ਕਾਪੀ ਤੁਹਾਨੂੰ ਅਸੀਂ ਸਪੁਰਦ ਕਰ ਦਾਂਗੇ। ਤਾਂ ਸਾਨੂੰ ਉਮੀਦ ਹੈ ਵੀ ਜੋ ਇਹਨਾਂ ਨੇ ਅੱਜ ਸਾਡੇ ਨਾਲ ਪ੍ਰੋਮਿਸ ਕੀਤਾ ਹੈ, ਤਾਂ ਇਹ ਹਫ਼ਤਾ ਨਹੀਂ ਤਾਂ ਦਸ ਦਿਨ ਦੇ ਵਿੱਚ ਵਿੱਚ ਸਾਨੂੰ ਰਿਪੋਰਟ ਬਣਾ ਕੇ ਦੇ ਦੇਣਗੇ ਜਗ੍ਹਾ ਦੀ ਅਲਾਟਮੈਂਟ ਦਾ। ਉਸ ਤੋਂ ਬਾਅਦ ਜਗ੍ਹਾ ਅਲਾਟ ਹੋ ਜਾਏਗੀ ਜੀ। ਉਸ ਦੌਰਾਨ ਅਸੀਂ ਇਹ ਜੋ ਪੂਜਾ ਅਰਚਨਾ ਭਗਵਾਨ ਭੋਲੇਨਾਥ ਦੀ ਹੈ, ਉਹ ਉਵੇਂ ਹੀ ਚੱਲਦੀ ਰਹੇਗੀ ਤੇ ਜਗ੍ਹਾ ਅਲਾਟ ਹੋਣ ਤੋਂ ਬਾਅਦ ਉਰੇ ਇੱਕ ਬਹੁਤ ਵਧੀਆ ਵਿਸ਼ਾਲ ਮੰਦਿਰ ਦਾ ਨਿਰਮਾਣ ਕੀਤਾ ਜਾਏਗਾ।
अ, मेरा नाम अमित किंगर, निस्वार्थ प्रयास Rajpura से।
ਅਮਿਤ ਜੀ, ਲਗਾਤਾਰ Rajpura ਦੇ ਵਿੱਚ ਜਿਹੜੀਆਂ ਹਿੰਦੂ ਮੰਦਿਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਵੀ ਜਿਹੜੇ ਇਹ ਮੰਦਿਰ ਤੋੜੇ ਗਏ ਸਨ, ਅੱਜ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਤੁਸੀਂ ਪਹੁੰਚੇ, ਕੀ ਲੋਕਾਂ ਨੇ ਦੱਸਿਆ?
देखिए, अ, आज मुझे सुबह पता लगा था कि यहाँ पे एक मंदिर टूटा है तकरीबन दो दिन पहले, लेकिन हमें खबर आज मिली थी। तब हम यहाँ पे देखने के लिए आए थे। अ, तब हमें यहाँ पता चला कि कि ये मंदिर पिछले पचास साल से यहाँ पर था, लेकिन अ, एकाएक बिना किसी वार्निंग के, बिना किसी नोटिस के इस मंदिर को गिरा दिया गया। और ये मंदिर कोई बन नहीं रहा था। अ, अ, ये पचास साल पुराना एक शिवलिंग था जो कि पहले अ, ज़मीन पे था और वो अ, आसपास फर्श डलने की वजह से वो गहरा हो गया। छः फुट के करीब वो नीचे गहरा हो गया था, तो उस पर पानी भर जाता था जब बरसात होती। तो लोगों की आस्था ये थी कि इस मंदिर को उठाकर ऊपर करके, शिवलिंग को ऊपर करके, ताकि इसका अ, जलाभिषेक किया जा सके और इसका इसको अ, जो इनका सजाना होता है, इनका श्रृंगार किया जा सके। श्रृंगार के लिए इन्होंने ऊपर उठाया था और कुछ भी नहीं था, तो यहाँ से पता लगा हमें।
ਪ੍ਰਸ਼ਾਸਨ ਪਹੁੰਚਿਆ ਇੱਥੇ, ਕੋਈ ਗੱਲਬਾਤ ਹੋਈ ਹੈ ਕਿਸੇ ਨਾਲ?
देखिए, मैं तो अभी यहाँ जब आया तो अ, उस टाइम पे कोई यही सब लोग इकट्ठे थे। उस टाइम प्रशासन का कोई अ, व्यक्ति यहाँ मौजूद नहीं था। जब मैं यहाँ पे आया हूँ, वो पहले होके जा चुके थे।
आपकी आपकी हुई है बात कोई?
नहीं, मेरी किसी से बात- कोई बात नहीं हुई। मैं अभी अभी बस थोड़ी देर पहले यहाँ पहुँचा हूँ, तो आपके सामने ही हुई।
ਮੇਰਾ ਨਾਮ ਪੀ ਐਨ ਰਵੀ ਗੌਤਮ, ਸ਼ਿਵ ਸੈਨਾ ਸਮਾਜਵਾਦੀ ਪੰਜਾਬ ਉਪ ਪ੍ਰਧਾਨ।
ਜੀ। ਅ, ਸਰ, ਜਿਸ ਤਰ੍ਹਾਂ ਤੁਸੀਂ ਇੱਥੇ ਪਹੁੰਚੇ ਹੋ, ਮੰਦਿਰ ਜਿਹੜੀ ਹੈ ਅ, ਤੋੜਿਆ ਗਿਆ ਹੈ, ਸ਼ਿਵਲਿੰਗ ਅ, ਜਿਹੜਾ ਹੈ, ਅ, ਖੰਡਿਤ ਕੀਤਾ ਗਿਆ ਹੈ, ਕੀ ਤੁਸੀਂ ਮੰਗ ਕਰਦੇ ਹੋ?
ਜਦੋਂ ਮੈਂ ਇੱਥੇ ਆਇਆ, ਦੇਖਿਆ ਤਾਂ ਉਰੇ ਪ੍ਰਸ਼ਾਸਨ ਨੇ ਮੰਦਰ ਤੋੜ ਚੁੱਕੇ ਸੀ ਅਤੇ ਸਾਨੂੰ ਉਰੇ ਲੋਕਾਂ ਦੇ ਵਿੱਚ ਬਹੁਤ ਆਕਰੋਸ਼ ਸੀ, ਕਿਉਂਕਿ ਲੋਕ ਇੱਥੇ ਜਾ ਕੇ ਕਹਿੰਦੇ ਸਾਡੇ ਪੰਜਾਹ ਸਾਲ ਪੁਰਾਣਾ ਮੰਦਰ ਬਣਿਆ ਸੀ। ਮੰਦਰ ਬਣਾਉਣ ਕਰਕੇ ਲੋਕਾਂ ਦੀ ਆਸਥਾ ਜੁੜੀ ਹੋਈ ਸੀ ਅਤੇ ਜਦੋਂ ਪ੍ਰਸ਼ਾਸਨ ਬਗੈਰ ਦੱਸੇ, ਬਗੈਰ ਨੋਟਿਸ ਦਿੱਤੇ ਉਹਨਾਂ ਨੇ ਤੋੜਤਾ ਮੰਦਰ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹ ਮੰਦਰ ਨੂੰ ਦੁਬਾਰਾ ਬਣਾਇਆ ਜਾਵੇ ਅਤੇ ਸਾਡੇ ਵੱਲ ਹਿੰਦੂ ਸੰਗਠਨ ਜਿੰਨੇ ਵੀ ਇਕੱਠੇ ਹੋਣਗੇ, ਅੱਜ ਸਾਡੀ ਸ਼ਾਮ ਨੂੰ ਮੀਟਿੰਗ ਵੀ ਹੈ, ਤਾਂ ਕਿ ਇਕੱਠੇ ਹੋ ਕੇ ਜੇ ਪ੍ਰਸ਼ਾਸਨ ਮੰਦਰ ਨਹੀਂ ਬਣਾਉਂਦੀ ਤਾਂ ਅਸੀਂ ਵਿਸ- ਧਰਨਾ ਦੇਵਾਂਗੇ।
ਅ, ਤੁਹਾਡੀ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਹਾਲੇ ਤੱਕ ਤਾਂ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ। ਹੁਣ ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ। ਪ੍ਰਸ਼ਾਸਨ ਨਾ ਹੀ ਮੌਕੇ 'ਤੇ ਮੌਜੂਦ ਹੈ ਪ੍ਰਸ਼ਾਸਨ ਕੋਈ ਵੀ ਹੈ।
ਨਾ ਪੁਸ਼ਪਾ ਹੈ।
ਅ, ਕਿਹੜੀ ਜਗ੍ਹਾ ਹੈ ਜੀ ਜਿੱਥੇ ਖੜੇ ਹੈ ਜੀ?
ਇਹ ਨਾ ਪਹਿਲਾਂ ਇਹ ਕਸਤੂਰਬਾ ਸੇਵਾ ਆਸ਼ਰਮ ਕਹਿੰਦੇ ਸੀ, ਵਿਡੋ ਹੋਮ ਸੀਗਾ ਪਹਿਲੇ। ਫਿਰ ਉਸ ਤੋਂ ਬਾਅਦ ਅ, ਵੀ ਫੈਮਿਲੀ ਵਾਲੇ ਆ ਗਏ ਤੇ ਉਹਨੇ ਕਸ- ਕਸਤੂਰਬਾ ਸੇਵਾ ਆਸ਼ਰਮ ਰੱਖਿਆ ਗਿਆ। ਔਰ ਮੰਦਰ ਇਹ ਅਸੀਂ ਛੋਟੇ ਛੋਟੇ ਸੀ ਜਦ ਦਾ ਮੰਦਰ ਇਹ ਹੈਗਾ। ਮੰਦਰ ਅੱਜ ਦਾ ਨਹੀਂ ਹੈ, ਪੁਰਾਣਾ ਮੰਦਰ ਹੈਗਾ, ਬਹੁਤ ਪੁਰਾਣਾ ਹੈ। ਫਿਰ ਅ, ਹੁਣ ਇਹ ਅ, ਇਹਨੂੰ ਧਮਕੀ ਦੇ ਕੇ ਗਿਆ ਨੇ। ਅਸੀਂ ਮੈਂ ਵੀ ਆਈ ਹਾਂ ਉਸ ਟਾਈਮ ਜਦੋਂ ਉਹ ਖੜੇ ਨੇ, ਬੋਲੀ ਹਾਂ ਤੇ ਮੈਨੂੰ ਕਹਿੰਦੇ, ਜੇ ਮਾਤਾ ਜੀ ਤੁਹਾਡੇ ਨਾਮ ਮਤਲਬ ਪਲਾਟ ਹੋਵੇ, ਤੁਸੀਂ ਮੰਦਰ ਬਣਵਾ ਲਓਗੇ? ਮੈਂ ਕਿਹਾ, ਤੁਸੀਂ ਸਾਨੂੰ ਦਿਓ ਪਲਾਟ, ਅਸੀਂ ਮੰਦਰ ਬਣਵਾ ਲਾਂਗੇ, ਦਿਓ ਸਾਨੂੰ ਪਲਾਟ। ਪਲਾਟ ਕਹਿੰਦਾ, ਪਲਾਟ ਅਸੀਂ ਦੇ ਦੇ ਨਹੀਂ ਸਕਦੇ, ਵੀ ਆਪਣਾ ਕੇਸ ਲਓ ਚਲੀ ਗਿਆ।
ਸੱਠ ਲੱਖ ਰੁਪਏ ਦੇ ਦਿਓ ਤੇ ਇਹ ਜਗ੍ਹਾ ਲੈ ਲਓ।
ਸੱਠ ਲੱਖ ਦੇ ਦਿਓ ਪੈਸੇ ਤਾਂ।
ਕਿੰਨ ਕਿੰਨੇ ਟਾਈਮ ਤੋਂ ਤੁਹਾਡੇ ਸ- ਅ, ਹਿਸਾਬ ਨਾਲ ਕਿਹੜੇ ਸੰਨ 'ਚ ਬਣਿਆ ਸੀਗਾ, ਕੁਛ ਪਤਾ ਹੈ ਤੁਹਾਨੂੰ?
ਸਾਨੂੰ ਤੁਹਾਨੂੰ ਹੁਣ ਸਾਨੂੰ ਯਾਦ ਹੈਗਾ ਵੀ ਅ, ਇਹ ਕਦੋਂ ਬਣ- ਬਣਿਆ ਦਾ ਸਾਨੂੰ ਪਤਾ ਵੀ ਇਹ ਨਹੀਂ ਸਾਨੂੰ ਯਾਦ ਹੈਗਾ। ਜਦੋਂ ਅਸੀਂ ਆਏ ਹਾਂ, ਉੱਨੀ ਸੌ ਬਾਹਠ ਵਿੱਚ ਅਸੀਂ ਆਏ ਹਾਂ।
ਉਦੋਂ ਸੀਗਾ ਮੰਦਿਰ?
ਹਾਂ, ਮੰਦਰ ਹੈਗਾ ਸੀ। ਅਸੀਂ ਕਹਿ ਰਹੇ ਹਾਂ, ਛੋਟੇ ਛੋਟੇ ਸੀ ਅਸੀਂ, ਮੰਦਰ ਵਿੱਚ ਮੱਥਾ ਟੇਕਦੇ ਸੀ ਆ ਕੇ। ਉਦੋਂ ਮੰਦਰ ਹੈਗਾ ਸੀ। ਅਸੀਂ ਅ, ਅਸੀਂ ਤਾਂ ਨਾ ਵੀ ਬਾਹਰ ਜਾਂਦੇ ਨਹੀਂ ਸੀ, ਸਾਡੇ ਮਾਂ ਬਾਪ ਜਾਣ ਨਹੀਂ ਦੇ ਤੇ ਇੱਥੇ ਸੁਬਡਨ ਰਹਿੰਦੇ ਸੀਗੇ।
ਪੰਜਾਹ ਸਾਲ ਤੋਂ ਪੁਰਾਣਾ ਹੈਗਾ।
ਉਹ ਕਹਿੰਦੇ ਸੀ ਮੰਦਰ ਇਹ ਮੰਦਰ ਦੀ ਜਗ੍ਹਾ ਹੈ, ਮੰਦਰ ਹੀ ਬਣੇਗਾ। ਇਹ ਹੈ ਮੰਦਰ ਦੀ ਜਗ੍ਹਾ, ਕਿਸੇ ਦੀ ਜਗ੍ਹਾ ਨਹੀਂ ਹੈਗੀ, ਸਿਰਫ ਮੰਦਰ ਦੀ ਜਗ੍ਹਾ ਹੈਗੀ ਹੈ। ਬਾਕੀ ਹੁਣ ਜਿਵੇਂ ਮਰਜ਼ੀ ਉਹ ਕਹੀ ਜਾਣ ਕੁਛ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਕਹਿੰਦੇ ਹਾਂ ਵੀ ਮ- ਸਾਡਾ ਹੁਣ ਜਿਵੇਂ ਮੰਦਰ ਢਾਹ ਕੇ ਗਏ ਨੇ, ਮੰਦਰ ਉਵੇਂ ਹੀ ਬਣਾ ਕੇ ਜਾਣ, ਨਾਲੇ ਇੱਟਾਂ ਉਹ ਆਪਣੀਆਂ ਲਿਆਉਣ, ਲੇਬਰ ਵੀ ਆਪਣੀ ਲਿਆ ਕੇ ਬਣਵਾ ਕੇ ਦੇਣ ਹੈਗੇ ਸਾਨੂੰ, ਨਹੀਂ ਤਾਂ ਧਰਨਾ ਲਾ ਦਾਂਗੇ ਬਸ।
ਕੀ ਨਾਮ ਹੈ ਸਰ ਤੁਹਾਡਾ?
ਸਰ ਪ੍ਰਸ਼ਾਂਤ।
ਅ, ਸਰ ਕਿਹੜੀ ਜਗ੍ਹਾ ਹੈ ਜੀ, ਕੀ ਇੱਥੇ ਮਾਮਲਾ ਹੈ?
ਸਰ, ਇਹ ਕਸਤੂਰਬਾ ਸੇਵਾ ਆਸ਼ਰਮ ਮਿਨੀ ਸੈਕਟਰੀਏਟ ਪੈਂਦੀ ਏਰੀਆ ਤੇ ਪੰਜਾਹ ਸਾਲ ਪੁਰਾਣਾ ਮੰਦਿਰ ਸੀਗਾ। ਇਹ ਪੰਜ ਪੰਜ ਫੁੱਟ ਨੀਚੇ ਸੀ ਮੰਦਿਰ। ਇਸੇ ਅਸੀਂ ਮਲਬਾ ਵਾਲਾ ਪਵਾ ਕੇ, ਟਰਾਲੇ ਵਾਲੇ ਪਵਾ ਕੇ, ਨੋਰਮਲ ਲਗਾ ਕੇ ਅਸੀਂ ਕੰਸਟਰਕਸ਼ਨ ਕਰਾਈ ਹੈ। ਘੱਟੋ ਘੱਟ ਨਾ ਕਰਦੇ ਤਾਂ ਸਾਰੇ ਮੁਹੱਲੇ ਵਾਲੇ ਨੇ ਰਲ ਮਿਲ ਕੇ ਇਹਨੂੰ ਤਿਆਰ ਕੀਤਾ ਹੈ। ਢਾਈ ਤਿੰਨ ਲੱਖ ਰੁਪਏ ਖਰਚਾ ਆ ਗਿਆ ਇੱਥੇ ਕਰਦੇ ਕਰਦੇ। ਤੇ ਅ, ਉਹਨਾਂ ਨੇ ਪੈਪਸੂ ਵਾਲੇ ਨੇ ਆ ਕੇ ਵਿੱਚ ਨਾ ਸਾਨੂੰ ਰਿਟਰਨ ਦਿੱਤਾ, ਨਾ ਕੁਛ ਵੀ ਨਹੀਂ ਕੀਤਾ ਸਾਨੂੰ। ਮਿੰਟਾਂ 'ਚ ਉਹਨੇ ਆ ਕੇ ਪ੍ਰਸ਼ਾਸਨ ਨੇ ਮੰਦਰ ਤਵਾਰਤਾ, ਗੇਰਤਾ ਮੰਦਰ।
ਕਾਹਦੇ ਨਾਲ ਤੋੜਿਆ?
ਹਾਂਜੀ, ਅਬ ਲੇਬਰ ਵਗੈਰਾ ਨਾਲ। ਅਸੀਂ ਅੰਦਰ ਗਏ ਹਾਂ, ਉਹਨਾਂ ਨੂੰ ਕਿਹਾ ਜੀ ਅਸੀਂ ਅਸੀਂ ਬੁਲਾ ਕੇ ਆ ਰਹੇ ਹਾਂ, ਤੁਹਾਨੂੰ ਘੰਟੇ ਦੋ ਘੰਟੇ ਦਾ ਟਾਈਮ ਦਿੱਤਾ ਹੈ ਨਾ ਜੀ, ਅਸੀਂ ਗਿਰਵਾ ਕੇ ਜਾਵਾਂਗੇ।
ਤੇ ਕਿੰਨੇ ਸਾਲ ਪੁਰਾਣਾ ਹੈ ਸ਼ਿਵਲਿੰਗ, ਕਿੱਥੇ ਸਥਾਪਿਤ?
ਸਰ, ਪੰਜਾਹ ਸਾਲ ਪੁਰਾਣਾ ਮੰਦਰ ਹੈ ਇਹ। ਇਹ ਵੀ ਤੁਸੀਂ ਦੇਖ ਲਓ, ਇਹਨਾਂ ਦੀ ਉਮਰ ਦੇਖ ਲਓ, ਜਦ ਦੇ ਆਏ ਇਹ ਮੰਦਰ ਸੇਵਾ ਕਰ ਰਹੇ ਹਾਂ।
ਹੁਣ ਕੀ ਮੰਗ ਕਰਦੇ ਹੋ?
ਸਰ, ਮੰਗ ਇਹ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਦੁਬਾਰਾ ਬਣਾ ਇੱਥੇ ਬਣਾਇਆ ਜਾਵੇ।
ਠੀਕ ਹੈ।
ਬੇਸਿਕਲੀ ਜੀ, ਇਹਦੇ ਵਿੱਚ ਇੱਕ ਸਾਡੀ ਪੈਪਸੂ ਦੀ ਜਗ੍ਹਾ ਹੈ ਜਿੱਥੇ ਇੱਕ ਮੰਦਿਰ ਦੀ ਸਥਾਪਨਾ ਕਾਫੀ ਲੰਬੇ ਚਿਰ ਤੋਂ ਕੀਤੀ ਹੋਈ ਸੀ। ਉੱਥੇ ਪਿੱਪਲ ਦੇ ਹੇਠ ਮੂਰਤੀਆਂ ਸਥਾਪਿਤ ਕੀਤੀਆਂ ਹੋਈਆਂ ਸੀ ਐਂਡ ਸਾਨੂੰ ਕੱਲ੍ਹ ਪਰਸੋਂ ਪਤਾ ਲੱਗਿਆ ਕਿ ਕੁਛ ਉੱਥੇ ਵਿਅਕਤੀ ਦੀਵਾਰਾਂ ਖੜ੍ਹੀਆਂ ਕਰਨ ਲੱਗ ਗਏ।
ਸੋ ਐਜ਼ ਅ ਸਰਕਾਰੀ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਸਰਕਾਰੀ ਜਗ੍ਹਾ ਦੇ ਉੱਤੇ ਇਨਕਰੋਚਮੈਂਟ ਨਾ ਹੋਵੇ, ਅਸੀਂ ਉਹਨਾਂ ਨੂੰ ਰੋਕਿਆ ਅਤੇ ਇਸ ਪ੍ਰਤੀ ਇਹਨਾਂ ਦਾ ਰੋ- ਰੋਸ ਸੀਗਾ ਕਿ ਸਾਡੇ ਮੰਦਿਰ ਦੀ ਦੀਵਾਰਾਂ ਨੂੰ ਕਿਉਂ ਰੋਕਿਆ ਗਿਆ। ਸੋ ਅਸੀਂ ਇਹਨਾਂ ਨੂੰ ਇਹੀ ਸਲਾਹ ਦਿੱਤੀ, ਜਿਹੜੇ ਅ, ਮੰਦਿਰ ਦੇ ਹੈੱਡ ਸੀਗੇ ਅਤੇ ਬਾਕੀ ਬੰਦੇ, ਕਿ ਤੁਸੀਂ ਇੱਕ ਅਲੋਟਮੈਂਟ ਪ੍ਰੋਸੀਜਰ ਲਈ ਐਪਲੀਕੇਸ਼ਨ ਦਿਓ ਕਿ ਮੰਦਿਰ ਲਈ ਪ੍ਰੋਪਰ ਜਗ੍ਹਾ ਅਲੋਟ ਕਰਾਈ ਜਾਵੇ, ਤਾਂ ਕਿ ਅਸੀਂ ਜੋ ਨਕਸ਼ਾ ਹੈ ਉਸ ਜਗ੍ਹਾ ਦਾ ਉਹਨੂੰ ਚੇਂਜ ਕਰ ਸਕੀਏ ਐਂਡ ਉੱਥੇ ਇੱਕ ਪ੍ਰੋਪਰ ਟੈਂਪਲ ਦੀ ਜਗ੍ਹਾ ਉੱਥੇ ਆਪਣਾ ਸਥਾਪਿਤ ਕਰ ਸਕੀਏ, ਤਾਂ ਕਿ ਕੱਲ੍ਹ ਨੂੰ ਮੰਦਿਰ ਲਈ ਵੀ ਆਸਾਨੀ ਰਹੇ ਐਂਡ ਕਿਸੇ ਵੀ ਸ਼- ਜਿਹੜਾ ਅ, ਕੋਈ ਵੀ ਅਫਸਰ ਅਗਲਾ ਆਉਂਦਾ ਉਹਨੂੰ ਵੀ ਇਹ ਪ੍ਰੋਪਰ ਕਲੈਰਿਟੀ ਰਹੇ ਕਿ ਉੱਥੇ ਮੰਦਿਰ ਦੀ ਜਗ੍ਹਾ। ਸੋ ਇਸ ਚੀਜ਼ 'ਤੇ ਜਿਹੜੀ ਸਹਿਮਤੀ ਉਹ ਬਣੀ ਆ ਐਂਡ ਅਸੀਂ ਅਗਲੇ ਸੱਤ ਦਿਨ ਦੇ ਵਿੱਚ ਵਿੱਚ ਇਹਨਾਂ ਦਾ ਜਿਹੜਾ ਪ੍ਰੋਸੈਸ ਆ ਉਹ ਪੂਰਾ ਕਰਕੇ ਅਸੀਂ ਐਪਲੀਕੇਸ਼ਨ ਮੂਵ ਕਰਾਂਗੇ ਅੱਗੇ।
ਸਰ ਜੀ, ਜਿਹੜੇ ਜਿ- ਜਿਨ੍ਹਾਂ ਦਾ ਮੰਦਿਰ ਸੀਗਾ, ਉਹ ਕਹਿੰਦੇ ਵੀ ਸਾਡਾ ਜਿਹੜਾ ਮੰਦਿਰ ਸੱਠ ਸਾਲ ਪੁਰਾਣਾ ਹੈਗਾ ਸਰ।
ਇਹ ਬਿਲਕੁਲ ਉਹੀ ਮੈਂ ਗੱਲ ਕਰ ਰਿਹਾ, ਮੰਦਿਰ ਤਾਂ ਦੇਖੋ ਅਸੀਂ ਇਹਦੇ ਵਿੱਚ ਕੋਈ ਡਾਊਟ ਨਹੀਂ ਹੈਗਾ ਕਿ ਉੱਥੇ ਬਹੁਤ ਦੇਰ ਤੋਂ ਆਪਣੇ ਪਿੱਪਲ ਹੇਠ ਮੂਰਤੀ ਪੂਜਾ ਹੋ ਰਹੀ ਆ ਐਂਡ ਉੱਥੇ ਸ਼ਿਵਲਿੰਗ ਵੀ ਅ, ਸਥਾਪਿਤ ਸੀ। ਸੋ ਇਹਦੇ ਵਿੱਚ ਕੋਈ ਡਾਊਟ ਨਹੀਂ ਹੈਗਾ, ਅਸੀਂ ਮੰਨਦੇ ਹਾਂ ਉਸ ਚੀਜ਼ ਨੂੰ। ਪਰ ਜੇ ਕੋਈ ਨਵੀਂ ਕੰਸਟਰਕਸ਼ਨ ਕਰਦਾ, ਫੋਰ ਐਗਜ਼ਾਮਪਲ ਉੱਥੇ ਜਿਵੇਂ ਦੀਵਾਰਾਂ ਖੜ੍ਹੀਆਂ ਕੀਤੀ ਜਾ ਰਹੀਆਂ ਸੀ, ਉਸ ਚੀਜ਼ ਨੂੰ ਅਸੀਂ ਰੋਕਿਆ ਸੀ।
ਸਰ ਇਸ
ਸਰ ਜੀ, ਉਹ ਤਾਂ ਕਹਿੰਦੇ ਸੀ ਡੂੰਘਾਈ ਸੀਗੀ, ਡੂੰਘਾਈ ਕਰਕੇ ਪਾਣੀ ਥੱਲੇ ਜਾਂਦਾ ਸੀ, ਤਾਂ ਕਰਕੇ ਉੱਪਰ ਚੁੱਕਿਆ ਸਰ।
ਦੇਖੋ, ਜੋ ਵੀ ਗੱਲ ਆ, ਬਟ ਨਵੀਂ ਕੰਸਟਰਕਸ਼ਨ ਅਸੀਂ ਅਲਾਓ ਨਹੀਂ ਕਰ ਸਕਦੇ।
ਸਰ, ਇਹ ਲਗਾਤਾਰ ਤੀਸਰੀ ਘਟਨਾ ਹੈ ਰਾਜਪੁਰਾ 'ਚ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਸਰ?
ਦੇਖੋ, ਹੁਣ ਅ, ਪਿੱਛੇ ਜੇ ਇੱਕ ਅ, ਕਿਸੇ ਬੰਦੇ ਨੇ ਇੱਥੇ ਮਜ਼ਾਰ ਸਥਾਪਿਤ ਕੀਤੀ ਸੀਗੀ, ਅਸੀਂ ਉਸ ਨੂੰ ਵੀ ਉਹਦੇ ਜਿਹੜੇ ਸ਼ੈੱਡ ਵਗੈਰਾ ਹੈਗੇ ਆ ਉਹ ਜੇ ਸੀ ਬੀ ਦੇ ਨਾਲ ਅ, ਢਾਇਆ ਉਹਨੂੰ। ਅਤੇ ਲਗਾਤਾਰ ਜਿਹੜੀ ਇਨਕਰੋਚਮੈਂਟ ਦੀ ਐਕਟੀਵਿਟੀਜ਼ ਹੈਗੀਆਂ ਨੇ, ਕਈ ਦੇਖੋ ਜੈਨੂਅਨ ਨੇ, ਕਈ ਸਿਰਫ ਧਾਰਮਿਕ ਸਥਾਨਾਂ ਦੀ ਆੜ ਦੇ ਵਿੱਚ ਜਿਹੜੇ ਕਿ ਇੱਕ ਭੂ ਮਾਫੀਆ ਹੁੰਦਾ, ਉਹ ਵੀ ਜਿਹੜੀਆਂ ਅ, ਅ, ਸਰਕਾਰੀ ਲੈਂਡਸ ਨੇ ਉਹ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਸਾਡੀ ਨਿਗਾਹ ਪ੍ਰੋਪਰ ਇਹਦੇ 'ਤੇ ਹੈਗੀ, ਅਸੀਂ ਐਂਡ ਐਕਸ਼ਨ ਲੈ ਰਹੇ ਹਾਂ ਇਸ ਚੀਜ਼ 'ਤੇ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਮੇਰੀ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਅਗਰ ਤੁਹਾਡੇ ਧਿਆਨ ਦੇ ਵਿੱਚ ਕੋਈ ਇੱਦਾਂ ਦੀ ਜਿਹੜੀ ਘਟਨਾ ਉਹ ਤੁਹਾਡੇ ਸਾਹਮਣੇ ਹੁੰਦੀ ਹੈ ਅਤੇ ਤੁਹਾਡੇ ਧਿਆਨ ਦੇ ਵਿੱਚ ਆਉਂਦੀ ਆ, ਕਿਰਪਾ ਕਰਕੇ ਸਾਡੇ ਧਿਆਨ ਦੇ ਵਿੱਚ ਲੈ ਕੇ ਆਓ ਅਤੇ ਅਸੀਂ ਪ੍ਰੋਪਰ ਨੋਟਿਸ ਦੇ ਕੇ ਉਹਨਾਂ ਉਹਦੇ 'ਤੇ ਅ, ਕਾਰਵਾਈ ਕਰਾਂਗੇ।
ਸਰ, ਜਿਸ ਤਰ੍ਹਾਂ ਤੁਸੀਂ ਇੱਥੇ ਅਲੋਟਮੈਂਟ ਕਰ ਰਹੇ ਹੋ, ਜੇ ਕੋਈ ਹੋਰ ਕਿਸੇ ਧਰਮ ਦਾ ਵੀ ਕਰ ਲੈਂਦਾ ਸਥਾਪਨਾ ਜਾਂ ਹੋਈ ਵੀ ਹੈ, ਕਿਆ ਉਹਨੂੰ ਵੀ ਅਲੋਟਮੈਂਟ ਕਰੋਗੇ? ਕਿਉਂਕਿ ਸਾਡੇ ਧਰਮ ਬਹੁਤ ਨੇ ਜੀ ਇੰਡੀਆ ਦੇ ਵਿੱਚ।
ਦੇਖੋ, ਕੇਸ ਟੂ ਕੇਸ ਵੇਰੀ ਕਰਦਾ। ਹੁਣ ਜਿਵੇਂ ਇਸ ਚੀਜ਼ ਦੇ ਵਿੱਚ ਅ, ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਦਾ ਉੱਥੇ ਮੰਦਿਰ ਸਥਾਪਿਤ ਹੈਗਾ ਅਤੇ ਲੋਕਾਂ ਦੀ ਕਾਫੀ ਲੋਕਾਂ ਦੀ ਉੱਥੇ ਆਸਥਾ ਵੀ ਜੁੜੀ ਹੋਈ ਹੈ। ਜਿੰਨੇ ਵੀ ਉੱਥੇ ਕਸਤਰਬਾ ਕਸਤੂਰਬਾ ਕਲੋਨੀ ਵਾਲੇ ਲੋਕ ਹੈਗੇ ਨੇ, ਉਹਨਾਂ ਦੀ ਵੀ ਆਸਥਾ ਵੀ ਜੁੜੀ ਹੋਈ ਆ। ਇਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਇੱਕ ਐਪਲੀਕੇਸ਼ਨ ਮੂਵ ਕਰਾਂਗੇ ਐਂਡ ਆਪਣੇ ਵੱਲੋਂ ਰਿਕਮੈਂਡ ਕਰਕੇ ਉਹਨੂੰ ਅੱਗੇ ਭੇਜਾਂਗੇ।
ਜਿਹੜਾ ਮੰਦਿਰ ਦੇ ਬਾਰੇ ਅੱਜ ਇਕੱਠੇ ਹੋਏ ਸੀ ਸਾਰੇ, ਇਹਨਾਂ ਨੇ ਆਪਣਾ ਮਤਾ ਪਾ ਕੇ ਐਸਡੀਐਮ ਸਾਹਿਬ ਨੂੰ ਦਿੱਤਾ ਵੀ ਜਿਹੜਾ ਸਾਡਾ ਮੰਦਿਰ ਇੱਥੇ ਬਹੁਤ ਪੁਰਾਣਾ ਸੀ। ਐਸਡੀਐਮ ਸਾਹਿਬ ਨੇ ਨਕਸ਼ੇ ਦੇ ਅਨੁਸਾਰ ਜੋ ਵੀ ਹੋਏਗਾ ਕਰਕੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਵੀ ਤੁਸੀਂ ਸਾਨੂੰ ਐਪਲੀਕੇਸ਼ਨ ਦਿਓ ਤੇ ਅਸੀਂ ਤੁਹਾਨੂੰ ਡੀਸੀ ਸਾਹਿਬ ਤੋਂ ਮਾਰਕ ਕਰਾ ਕੇ ਤੇ ਸੀਐਮ ਸਾਹਿਬ ਦੇ ਇਹਦੇ ਹੈੱਡ ਨੇ ਪੈਪਸੂ ਡਿਵੈਲਪਮੈਂਟ ਬੋਰਡ ਦੇ, ਉਹਨਾਂ ਤੋਂ ਤੁਹਾਨੂੰ ਪਾਸ ਕਰਾ ਕੇ ਤੁਹਾਡੇ ਨਾਲ ਪੱਕਾ ਕਰ।
ਸਰ, ਇਹਦੇ 'ਚ ਕਿਹਦਾ ਰੋਲ ਜ਼ਿਆਦਾ ਰਿਹਾ, ਧਰਨੇ ਦਾ ਕਿ ਪ੍ਰਸ਼ਾਸਨ ਦਾ?
ਠੀਕ ਹੈ ਜੀ। ਆਹ ਸਾਰਾ ਰਲ ਮਿਲ ਕੇ ਹੀ ਹੋਇਆ, ਇਸ 'ਚ ਕੋਈ ਉਹ ਨਹੀਂ ਹੈਗਾ ਇਹੋ ਜਿਹਾ। ਸਾਰਾ ਸ਼ਹਿਰ ਹੈ, ਸਾਰੇ ਸ਼ਹਿਰ ਨੇ ਇਕੱਠਾ ਰਹਿਣਾ। ਇਸ 'ਚ ਆ ਕੋਈ ਉਹ ਨਹੀਂ ਕਰਨਾ ਬਿਲਕੁਲ ਵੀ ਪੱਤਰਕਾਰਤਾ ਜਾਂ ਕੋਈ ਉਹ ਨਹੀਂ। ਸਾਰਾ ਸ਼ਹਿਰ ਇਕੱਠਾ ਹੈ, ਇਕੱਠੇ ਰਹਿ ਕੇ ਉਹ ਆਪਾਂ ਇਹਨੂੰ ਰੱਖਣਾ ਹੈ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।